ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪਹਿਲਾ ਜਿਨਿ ਸਤਗੁਰ ਸੇਵਿ ਆਪਿਆਰੇ ਤਿਨ ਕੇ ਸਾਥ ਤਰੈ ਤਿੰਨ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ ਬੁੱਢੇ ਭਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ ਜਿਨੀ ਸਤਗੁਰ ਸੇਵਿਆ ਪਿਆਰੇ ਤਨ ਕੇ ਸਾਥ ਤਰੈ ਤੈਨਾਂ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ ਬੁੱਢੇ ਭਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ ਪੀ ਤੂੰ ਹੈ ਸਲਾਹਣਾ ਪਿਆਰੇ ਪੀ ਤੇਰੀ ਸਲਾਹ ਵਿਨ ਬੋਹਿਤ ਪੈ ਡੁੱਬੀਐ ਪਿਆਰੇ ਕੰਦੀ ਪਾਏ ਕਹਾ ਰਹਾਉ ਸਲਾਹਣੀ ਸਲਾਹਣ ਪਿਆਰੇ ਦੂਜਾ ਅਵਰਣਾ ਕੋਏ ਮੇਰੇ ਪ੍ਰਭ ਸਲਾਹਣ ਸੇ ਭਲੇ ਪਿਆਰੇ ਸ਼ਬਦ ਰਤੇ ਰੰਗ ਹੋਏ ਤਿਸ ਕੀ ਸੰਗਤ ਜੇ ਮਿਲੇ ਪਿਆਰੇ ਰਸ ਲੈ ਤਤ ਵਿਲੋਏ ਪਤ ਪਰਵਾਣਾ ਸਾਚਾ ਕਾ ਪਿਆਰੇ ਨਾਮ ਸੱਚਾ ਨਿਸ਼ਾਨ ਆਇਆ ਲਿਖ ਲੈ ਜਾਵਣਾ ਪਿਆਰੇ ਹੁਕਮੀ ਹੁਕਮ ਪਛਾਣ ਗੁਰ ਬਿਨ ਹੁਕਮ ਨਾ ਬੁੱਝਿਐ ਪਿਆਰੇ ਸਾਚੇ ਸਾਚਾ ਤਾਣ ਹੁਕਮੇ ਅੰਦਰ ਨਿਮਿਆ ਪਿਆਰੇ ਹੁਕਮੇ ਅੰਦਰ ਮਜਾਰ ਹੁਕਮੇ ਅੰਦਰ ਜਮਿਆ ਪਿਆਰੇ ਉਦੋਂ ਸਿਰ ਕੈ ਪਾਰ ਗੁਰਮੁਖ ਦਰਗਹ ਜਾਣੀਐ ਪਿਆਰੇ ਚੱਲੇ ਕਾਰਜ ਸਾਰ ਹੁਕਮੇ ਅੰਦਰ ਆਇਆ ਪਿਆਰੇ ਹੁਕਮੇ ਜਨਦੋ ਜਾਏ ਹੁਕਮੇ ਬਨ ਚਲਾਈਏ ਪਿਆਰੇ ਮਨ ਮੁਖ ਲਹਿ ਸ ਜਾਏ ਹੁਕਮੇ ਸਬਦ ਪਛਾਣੀਏ ਪਿਆਰੇ ਦਰਗਹਿ ਪੈਂਦਾ ਜਾਏ ਹੁਕਮੇ ਗਣਤ ਗਣਾਈਏ ਪਿਆਰੇ ਹੁਕਮੇ ਹੋਮੇ ਦੋਏ ਹੁਕਮੇ ਭਵੇ ਪਵਾਈਏ ਪਿਆਰੇ ਅਬ ਗਣ ਮੁਠੀ ਰੋਏ ਹੁਕਮੇ ਸਿਆਪੇ ਸਾਖਾ ਪਿਆਰੇ ਸੱਚ ਮਿਲੇ ਵੜਿਆਈ ਹੋਏ ਆਖਣ ਔਖਾ ਆਖੀਏ ਪਿਆਰੇ ਕਿਉ ਸੁਣੀਏ ਸਚਨਾਉ ਜਿੰਨੀ ਸੋ ਸਲਾਹ ਆ ਪਿਆਰੇ ਹਉ ਤਿੰਨ ਬਲਿਹਾਰੈ ਜਾਓ ਨਾਵ ਮਿਲੇ ਸੰਤੋਖੀਆ ਪਿਆਰੇ ਨਜ਼ਰੀ ਮੇਲ ਮਿਲਾਓ ਕਾਇਆ ਕਾਗਦ ਜੇਥੀ ਐ ਪਿਆਰੇ ਮਨ ਮਸਵਾਣੀ ਤਾਰ ਲਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖਿਓ ਵਿਚਾਰ ਧਨ ਲੇਖਾਰੀ ਨਾਨਕਾ ਪਿਆਰੇ ਸੱਚ ਲਿਖੈ ਓਰ ਤਾਰ ਕਾਇਆ ਕਾਗਦ ਜੇ ਥੀ ਐ ਪਿਆਰੇ ਮਨ ਮਸਵਾਣੀ ਤਾਰ ਲਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖਿਓ ਵਿਚਾਰ ਧਨ ਲਖਾਰੀ ਨਾਨਕਾ ਪਿਆਰੇ ਸਾਚ ਚ ਲਿਖੈ ਓਰ ਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪਹਿਲਾ ਜਿਨ੍ਹਾਂ ਬੰਦਿਆਂ ਨੇ ਸਤਗੁਰ ਦਾ ਪੱਲਾ ਫੜਿਆ ਹੈ ਹੇ ਸੱਜਣ ਉਹਨਾਂ ਦੇ ਸੰਗੀ ਸਾਥੀ ਵੀ ਪਾਰ ਲੰਘ ਜਾਂਦੇ ਹਨ ਜਿਨ੍ਹਾਂ ਦੀ ਜੀ ਪਰਮਾਤਮਾ ਨਾਮ ਅਮਰ ਚੱਕਦੀ ਹੈ ਉਹਨਾਂ ਦੇ ਜੀਵਨ ਸਫਰ ਵਿੱਚ ਵਿਕਾਰ ਆਦਿਕਾਂ ਦੀ ਰੁਕਾਵਟ ਨਹੀਂ ਪੈਂਦੀ ਹੈ ਸੱਜਣ ਜਿਹੜੇ ਮਨੁੱਖ ਪਰਮਾਤਮਾ ਦੇ ਡਰ ਅਦਬ ਤੋਂ ਸਖਣੇ ਰਹਿੰਦੇ ਹਨ ਉਹ ਵਿਕਾਰਾਂ ਦੇ ਡਰ ਨਾਲ ਲੱਦੇ ਜਾਂਦੇ ਹਨ ਅਤੇ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦੇ ਹਨ ਪਰ ਜਦੋਂ ਪਰਮਾਤਮਾ ਮਿਹਰ ਦੀ ਨਿਗਾ ਕਰਦਾ ਹੈ ਤਾਂ ਉਹਨਾਂ ਨੂੰ ਵੀ ਪਾਰ ਲੰਘਾ ਦਿੰਦਾ ਹੈ ਹੇ ਸੱਜਣ ਪ੍ਰਭੂ ਸਦਾ ਤੈਨੂੰ ਹੀ ਸਲਾਣਾ ਚਾਹੀਦਾ ਹੈ ਸਦਾ ਤੇਰੇ ਹੀ ਸੇਵਸਲਾ ਕਰਨੀ ਚਾਹੀਦੀ ਹੈ ਇਸ ਸੰਸਾਰ ਸਮੁੰਦਰ ਵਿੱਚ ਪਾਰ ਲੰਘਣ ਵਾਸਤੇ ਤੇਰੀ ਸੇਵਸਲਾ ਜੀਵਾਂ ਵਾਸਤੇ ਜਹਾਜ਼ ਹੈ ਇਸ ਜਹਾਜ਼ ਤੋਂ ਬਿਨਾ ਭਾਓ ਸਾਗਰ ਵਿੱਚ ਡੁੱਬ ਜਾਈਦਾ ਹੈ ਕੋਈ ਵੀ ਜੀ ਇਸ ਸਮੁੰਦਰ ਦਾ ਪਰਲਾ ਗੰਡਾ ਲੱਭ ਨਹੀਂ ਸਕਦਾ ਰਹਾਓ ਹੇ ਸੱਜਣ ਸਲਾਹ ਉਹ ਪਰਮਾਤਮਾ ਦੀ ਸੇਵਸਲਾ ਕਰਨੀ ਚਾਹੀਦੀ ਹੈ ਉਸ ਵਰਗਾ ਹੋਰ ਕੋਈ ਨਹੀਂ ਹੈ ਜਿਹੜੇ ਬੰਦੇ ਪਿਆਰੇ ਪ੍ਰਭੂ ਦੀ ਸੇਵ ਸਲਾਹ ਕਰਦੇ ਹਨ ਉਹ ਭਾਗਾਂ ਵਾਲੇ ਹਨ ਗੁਰੂ ਦੇ ਸ਼ਬਦ ਵਿੱਚ ਡੂੰਗੀ ਲਗਨ ਰੱਖਣ ਵਾਲੇ ਬੰਦੇ ਨੂੰ ਪਰਮਾਤਮਾ ਦਾ ਪ੍ਰੇਮ ਰੰਗ ਚੜਦਾ ਹੈ ਅਜਿਹੇ ਬੰਦੇ ਦੀ ਸੰਗਤ ਜੇ ਕਿਸੇ ਨੂੰ ਪ੍ਰਾਪਤ ਹੋ ਜਾਏ ਤਾਂ ਉਹ ਹਰੀ ਨਾਮ ਦਾ ਰਸ ਲੈਂਦਾ ਹੈ ਤੇ ਨਾਮ ਦੁੱਧ ਨੂੰ ਰੜਿਕੇ ਉਹ ਜਗਤ ਮੂਲ ਪ੍ਰਭੂ ਨੂੰ ਮਿਲ ਪੈਂਦਾ ਹੈ हे भाई सदा स्थिर रहने वाले प्रभु का नाम प्रभुपति ਨੂੰ ਮਿਲਣ ਵਾਸਤੇ ਇਸ ਜੀਵਨ ਸਫਰ ਵਿੱਚ ਰਾਹਦਾਰੀ ਹੈ ਇਹ ਨਾਮ सदा स्थिर रहने वाली मोरा है प्रभु का यही हुक्म है कि जगत में जो भी आया है उसने प्रभु ਨੂੰ ਮਿਲਣ ਵਾਸਤੇ ਨਾਮ रूप ਰਾਹਦਾਰੀ ਲਿਖ ਕੇ ਆਪਣੇ ਨਾਲ ਲੈ ਜਾਣੀ ਹੈ हे भाई ਪਰ ਉਹਦੇ ਹੁਕਮ ਨੂੰ ਸਮਝ ਪਰ ਇਸ ਹੁਕਮ ਨੂੰ ਸਮਝਣ ਲਈ ਗੁਰੂ ਦੀ ਸ਼ਰਣ ਪੈਣਾ ਪਾਏਗਾ ਗੁਰੂ ਤੋਂ ਬਿਨਾਂ ਪ੍ਰਭੂ ਦਾ ਹੁਕਮ ਸਮਝਿਆ ਨਹੀਂ ਜਾ ਸਕਦਾ اے ਭਾਈ ਜਿਹੜਾ ਮਨੁੱਖ ਗੁਰੂ ਦੀ ਸ਼ਰਣ ਪੈ ਕੇ ਸਮਝ ਲੈਂਦਾ ਹੈ ਵਿਕਾਰਾਂ ਦਾ ਟੱਕਰ ਕਰਨ ਲਈ ਉਸ ਨੂੰ ਸਾਥਿਰ ਪ੍ਰਭੂ ਦਾ ਸਾਥਿਰ ਬਲ ਹਾਸਲ ਹੋ ਜਾਂਦਾ ਹੈ اے ਭਾਈ ਜੀਵ ਪਰਮਾਤਮਾ ਦੇ ਹੁਕਮ ਅਨੁਸਾਰ ਪਹਿਲਾਂ ਮਾਤਾ ਦੇ ਗਰਭ ਵਿੱਚ ਟਿਕਦਾ ਹੈ ਤੇ ਮਾਂ ਦੇ ਪੇਟ ਵਿੱਚ 10 ਮਹੀਨੇ ਨਿਵਾਸ ਰੱਖਦਾ ਹੈ। ਬੁੱਠਾ ਸਿਰ ਭਾਰ ਲੈ ਕੇ ਪ੍ਰਭੂ ਦੇ ਹੁਕਮ ਅਨਸਾਰ ਹੀ ਫਿਰ ਜਨਮ ਲੈਂਦਾ ਹੈ। ਕਿਸੇ ਖਾਸ ਜੀਵਨ ਮਨੋਰਥ ਵਾਸਤੇ ਜੀਵ ਜਗਤ ਵਿੱਚ ਆਉਂਦਾ ਹੈ। ਜੋ ਜੀਵ ਗੁਰੂ ਦੀ ਸ਼ਰਣ ਪੈ ਕੇ ਜੀਵਨ ਮਨੋਰਥ ਨੂੰ ਸਵਾਰ ਕੇ ਇੱਥੋਂ ਜਾਂਦਾ ਹੈ ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਆਦਰ ਪਾਉਂਦਾ ਹੈ। ਏ ਸੱਜਣ ਪਰਮਾਤਮਾ ਦੇ ਰਜਾਂ ਅਨਸਾਰ ਹੀ ਜੀਵ ਜਗਤ ਵਿੱਚ ਆਉਂਦਾ ਹੈ ਰਜਾਂ ਅਨਸਾਰ ਹੀ ਇਥੋਂ ਚਲਾ ਜਾਂਦਾ ਹੈ ਜਿਹੜਾ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ ਹੈ ਤੇ ਮਾਇਆ ਦੇ ਮੋਹ ਵਿੱਚ ਫਸ ਜਾਂਦਾ ਹੈ ਉਸ ਨੂੰ ਪ੍ਰਭੂ ਦੀ ਰਜਾਂ ਅਨਸਾਰ ਹੀ ਬੰਨ ਕੇ ਭਾਵ ਜੋਰੋ ਜੋਰੀ ਇਥੋਂ ਤੋੜਿਆ ਜਾਂਦਾ ਹੈ ਕਿਉਂਕਿ ਮੋਹ ਦੇ ਕਾਰਨ ਉਹ ਇਸ ਮਾਇਆ ਨੂੰ ਛੱਡਦਾ ਨਹੀਂ ਚਾਹੁੰਦਾ ਪਰਮਾਤਮਾ ਦੀ ਰਜਾਂ ਅਨਸਾਰ ਹੀ ਜਿਸ ਨੇ ਗੁਰੂ ਦੇ ਸ਼ਬਦ ਦੀ ਰਾਹੀਂ ਜਨਮ ਮੋਲ ਨੂੰ ਪਛਾਣ ਲਿਆ ਪਰਮਾਤਮਾ ਦੀ ਹਜ਼ੂਰੀ ਵਿੱਚ ਆਦਰ ਨਾਲ ਜਾਂਦਾ ਹੈ ਫੇ ਭਾਈ ਪਰਮਾਤਮੇ ਰਜਾ ਅਨਸਾਰ ਹੀ ਕੀਤੇ ਮਾਇਆ ਦੀ ਸੋਚ ਸੋਚੀ ਜਾ ਰਹੀ ਹੈ ਪ੍ਰਭੂ ਦੀ ਰਜਾ ਵਿੱਚ ਹੀ ਕਿਤੇ ਹੋਮੇ ਹੈ ਕਿਤੇ ਦੁਬੈਤ ਹੈ ਪ੍ਰਭੂ ਦੀ ਰਜਾ ਅਨਸਾਰ ਹੀ ਕਿਤੇ ਕੋਈ ਮਾਇਆ ਦੀ ਖਾਤਰ ਭਟਕ ਰਿਹਾ ਹੈ ਕਿਤੇ ਕੋਈ ਜਨਮ ਮਰਨ ਦੇ ਖੇਡ ਵਿੱਚ ਪਿਆ ਹੋਇਆ ਹੈ ਤੇ ਪਾਪ ਦੀ ਟੱਗੀ ਹੋਈ ਲੁਕਾਈ ਆਪਣੇ ਦੁੱਖ ਹੋ ਰਹੀ ਹੈ ਜਿਸ ਨੂੰ ਨੂੰ ਸ਼ਾ ਪ੍ਰਭੂ ਦੀ ਰਜਾ ਦੀ ਸਮਝ ਆ ਜਾਂਦੀ ਹੈ ਉਸ ਨੂੰ ਸਾਥ ਰਹਿਣ ਵਾਲਾ ਪ੍ਰਭੂ ਮਿਲ ਪੈਂਦਾ ਹੈ ਦੇ ਲੋਕ ਪਰ ਲੋਕੋ ਜਿ ਬੜੇ ਆਈ ਹੁੰਦੀ ਹੈ ਇਹ ਭਾਈ ਜਗਤ ਵਿੱਚ ਮਾਇਆ ਦਾ ਪ੍ਰਭਾਵ ਇਤਨਾ ਹੈ ਕਿ ਪਰਮਾਤਮਾ ਸਾਥੇ ਰਹਿਣ ਵਾਲਾ ਨਾਮ ਸਿਮਰਨਾ ਬੜਾ ਘਟਨ ਹੋ ਜਾਂਦਾ ਹੈ ਨਾ ਹੀ ਪ੍ਰਭੂ ਨਾਮ ਸੁਣਿਆ ਜਾ ਸਕ ਰਿਹਾ ਹੈ ਮਾਇਆ ਦੇ ਪ੍ਰਭਾਵ ਹੇਠ ਜੀਵ ਨਾਮ ਨਹੀਂ ਸਿਮਰਦੇ ਨਾਮ ਨਹੀਂ ਸੁਣਦੇ ਇਹ ਭਾਈ ਮੈਂ ਉਹਨਾਂ ਬੰਦਿਆਂ ਤੋਂ ਕਰਵਾਣ ਜਾਂਦਾ ਹਾਂ ਜਿਨ੍ਹਾਂ ਨੇ ਪ੍ਰਭੂ ਦੀ ਸੇਵ ਸਲਾਹ ਕੀਤੀ ਮੇਰੀ ਇਹੀ ਅਰਦਾਸ ਹੈ ਕਿ ਉਹਨਾਂ ਦੀ ਸੰਗਤ ਵਿੱਚ ਮੈਨੂੰ ਵੀ ਨਾ ਮਿਲੇ ਤੇ ਮੇਰਾ ਜੀਵਨ ਸੰਤੋਖੀ ਹੋ ਜਾਏ ਮਿਹਰ ਦੀ ਨਜ਼ਰ ਵਾਲੇ ਪ੍ਰਭੂ ਦੇ ਚਰਨਾਂ ਵਿੱਚ ਮੈਂ ਜੁੜਿਆ ਰਹਾ। اے ਭਾਈ ਜੇ ਸਾਡਾ ਸਰੀਰ ਕਾਗਜ਼ ਬਨ ਜਾਏ ਜੇ ਮਨ ਨੂੰ ਸਿਆਹੀ ਦੀ ਦਿਵਾਨਤ ਬਣਾ ਲਈਏ ਜੇ ਸਾਡੀ ਜੀ ਪ੍ਰਭੂ ਦੀ ਸਿਫਤਾਂ ਲੇਖਣ ਲਈ ਕਮਲ ਬਨ ਜਾਏ ਤਾਂ اے ਭਾਈ ਸੁਭਾਗਤਾ ਇਸੇ ਗੱਲ ਵਿੱਚ ਹੈ ਕਿ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਸੋਚ ਮੰਦਰ ਵਿੱਚ ਲਿਆ ਕੇ ਆਪਣੇ ਅੰਦਰ ਉੱਕਰ ਦੇ ਚੱਲੋ। اے ਨਾਨਕ ਉਹ ਦਿਖਾਰੀ ਭਾਗਾ ਵਾਲਾ ਹੈ ਜੋ ਸਦਾ ਥਿਰ ਵਾਲੇ ਪ੍ਰਭੂ ਦੇ ਨਾਮ ਨੂੰ ਹਿਰਦੇ ਵਿੱਚ ਟਿਕਾ ਕੇ ਆਪਣੇ ਅੰਦਰ ਉੱਕਰ ਲੈਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ